ਗੱਲ ਕਰਨ ਦੇ ਲਈ ਆਏ ਆ। ਪਿਛਲੇ ਦਿਨੀਂ ਮਸਲਾ ਜਿਹੜਾ ਤੁਹਾਡੇ ਧਿਆਨ 'ਚ ਹੋਊਗਾ ਕਿ ਆਪਣੇ ਆਪ ਨੂੰ ਵੱਡੇ ਬਦਮਾਸ਼ ਕਹਾਉਂਦੇ ਕੁਝ ਉਹਨਾਂ ਗੁੰਡਾ ਅਨਸਰਾਂ ਨੂੰ, ਜਿਨ੍ਹਾਂ ਨੇ ਕਾਲਜ ਦੇ ਪ੍ਰਿੰਸੀਪਲ ਵੱਲੋਂ ਪੂਰੀ ਸ਼ਹਿ ਆ, ਕਿਉਂ ਜੋ ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਲਗਾਤਾਰ ਵਿਦਿਆਰਥੀਆਂ ਦੇ ਹੱਕਾਂ ਲਈ ਕਾਲਜ ਦੇ ਵਿੱਚ ਬੋਲਦੀਆਂ, ਜਿਹੜੀ ਕਾਲਜ ਮੈਨੇਜਮੈਂਟ ਤੋਂ ਹਿਸਾਬ ਕਿਤਾਬ ਪਤਾ ਕਰਦੀਆਂ, ਜਿਹੜੀਆਂ ਜਥੇਬੰਦੀਆਂ ਸਬਜੈਕਟ ਕੰਬੀਨੇਸ਼ਨ ਦੇ ਮਸਲੇ ਤੇ ਸੰਘਰਸ਼ ਕਰ ਰਹੀਆਂ ਸੀ ਔਰ ਉਹ ਮਸਲੇ ਦੀ ਜਿੱਤ ਹੋਈ ਹੈ, ਜਿਹਦੇ 'ਚ ਪ੍ਰਿੰਸੀਪਲ ਮੈਡਮ ਨੂੰ ਆਪਣੀ ਹੱਤਕ ਮਹਿਸੂਸ ਹੋਈ ਤੇ ਉਹਨਾਂ ਨੇ ਜਿਹੜੀ ਸਾਰੀ ਗੇਮ ਲਾ ਕੇ ਗੁੰਡਿਆਂ ਤੋਂ ਵਿਦਿਆਰਥੀ ਆਗੂਆਂ ਤੇ ਸਾਡੇ ਤੇ ਹਮਲਾ ਕਰਵਾਇਆ ਗਿਆ। ਹਾਲਾਂਕਿ ਆਪਣੇ ਆਪ ਨੂੰ ਵੱਡੇ ਬਦਮਾਸ਼ ਕਹਾਉਂਦੇ, ਖੱਬੀ ਖਾਨ ਕਹਾਉਂਦੇ, ਹੁਣ ਆਪਦੇ ਚਾਚੇ ਤਾਇਆਂ ਨੂੰ, ਦਾਦਿਆਂ ਨੂੰ ਨਾਲ ਲੈ ਕੇ ਮਿੰਨਤਾਂ ਕੱਢਦੇ ਫਿਰਦੇ ਆ। ਜਿਹੜੀ ਉਹਨਾਂ ਦੀ ਬਦਮਾਸ਼ੀ ਰਹਿ ਗਈ ਤੇ ਉਹ ਕੱਢ ਕੇ ਜਾਵਾਂਗੇ, ਕੋਈ ਚੱਕਰ ਨਹੀਂ, ਆਉਣ ਵਾਲੇ ਦਿਨਾਂ 'ਚ ਵੀ ਕੱਢਦੇ ਹੀ ਰਹਿਣਾ। ਅਸੀਂ ਇੱਥੇ ਸਟੇਜ ਚਲਾਵਾਂਗੇ। ਸਾਡੇ ਆਗੂ ਜਿਹੜੇ ਗਏ ਆ, ਚਾਰ ਬੰਦੇ ਜੇਲ੍ਹ 'ਚ ਤੁੰਨਤੇ ਆ ਤੇ ਜਿਹੜੇ ਹੋਰ ਆ ਉਹਨਾਂ ਤੇ ਵੀ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਣੀ ਆ। ਜਿਵੇਂ ਵੀ ਟੱਕਰਨਾ ਪਿਆ ਇਹਨਾਂ ਗੁੰਡਾ ਅਨਸਰਾਂ ਨੂੰ, ਉਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ 'ਚ ਟੱਕਰਿਆ ਜਾਊਗਾ। ਮੈਂ ਬੇਨਤੀ ਕਰੂੰਗਾ, ਜਿੰਨਾ ਚਿਰ ਸਾਡੇ ਸਾਥੀ ਅੰਦਰ ਗੱਲ ਕਰਨ ਗਏ ਆ, ਪੰਜਾਬ ਸਟੂਡੈਂਟ ਯੂਨੀਅਨ ਦੇ ਫਰੀਦਕੋਟ ਤੋਂ ਜ਼ਿਲ੍ਹਾ ਆਗੂ ਸਾਥੀ ਹਰਵੀਰ, ਉਹ ਤੁਹਾਡੇ ਨਾਲ ਆਪਣੀ ਗੱਲ ਰੱਖਣਗੇ। ਹੋਰ ਵੀ ਜਿਹੜੇ ਕੋਈ ਵਿਦਿਆਰਥੀ ਜਥੇਬੰਦੀਆਂ ਤੋਂ, ਵੱਖ-ਵੱਖ ਜਥੇਬੰਦੀਆਂ ਤੋਂ ਆਗੂ ਸਾਹਿਬਾਨ ਆਏ ਆ, ਉਹ ਸਟੇਜ ਤੇ ਆਪਣਾ ਨਾਮ ਨੋਟ ਕਰਵਾ ਸਕਦੇ ਆ। ਮੈਂ ਬੇਨਤੀ ਕਰੂੰਗਾ ਸਾਥੀ ਹਰਵੀਰ, ਪੰਜਾਬ ਸਟੂਡੈਂਟ ਯੂਨੀਅਨ ਤੋਂ, ਰਜਿੰਦਰਾ ਕਾਲਜ ਦੇ ਵਿਦਿਆਰਥੀ ਨੇ ਤੇ ਜ਼ਿਲ੍ਹਾ ਆਗੂ ਨੇ ਫਰੀਦਕੋਟ ਤੋਂ, ਆਪਣੀ ਗੱਲ ਰੱਖਣਗੇ ਸਾਥੀ ਹਰਵੀਰ ਗੰਧੜ।
ਬਹੁਤ ਹੀ ਸਤਿਕਾਰਯੋਗ ਵਿਦਿਆਰਥੀ, ਨੌਜਵਾਨ, ਕਿਸਾਨ, ਮਜ਼ਦੂਰ ਸਾਥੀਓ, ਆਪਾਂ ਇੱਕ ਇਹੋ ਜਿਹੀ ਵਿੱਦਿਅਕ ਸੰਸਥਾ ਦੇ ਸਾਹਮਣੇ ਖੜੇ ਆ ਜਿੱਥੇ ਕਰੀਬ 4000 ਤੋਂ 4500 ਦੇ ਕਰੀਬ ਵਿਦਿਆਰਥੀ ਜਿਹੜਾ ਪੜ੍ਹਦਾ। ਤੇ ਇੱਥੇ ਇੱਕ ਘਟਨਾ ਵਾਪਰਦੀ ਆ ਕਿ ਇੱਕ ਵਿਦਿਆਰਥੀ ਆਗੂ ਨੂੰ ਕੁਝ ਗੁੰਡਾ ਨਸ਼ਾ ਤਸਕਰ ਕੁੱਟ ਕੇ ਚਲੇ ਜਾਂਦੇ ਆ, ਤਾਂ ਇੱਥੇ ਵੱਡੀ ਗਿਣਤੀ ਵਿਦਿਆਰਥੀ ਜਿਹੜੇ ਮੂਕ ਦਰਸ਼ਕ ਬਣ ਕੇ ਜਿਹੜਾ ਉਹ ਰਹਿੰਦੇ ਆ। ਕੁਝ ਵਿਦਿਆਰਥੀ ਜਿਹੜਾ ਉਸ ਆਗੂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਉਹੀ ਆਗੂ ਜਿਹੜਾ ਇਹਨਾਂ ਵਿਦਿਆਰਥੀਆਂ ਲਈ ਜਿਹੜਾ ਲੜਦਾ। ਦੂਜੀ ਗੱਲ, ਇਸ ਪੂਰੇ ਸਮਾਜ ਵਿੱਚ ਦੋ ਤਰ੍ਹਾਂ ਦੇ ਲੋਕ ਆ। ਇੱਕ ਉਹ ਤਰ੍ਹਾਂ ਦੇ ਲੋਕ ਆ ਜਿਹੜੇ ਇੱਥੇ ਤੁਸੀਂ ਬੈਠੇ ਆ, ਜਿਹੜੇ ਲੋਕਾਂ ਦੇ ਦੁੱਖ ਨੂੰ ਮਹਿਸੂਸ ਕਰਦੇ ਆ ਤੇ ਉਹ ਦੁੱਖ ਨੂੰ ਬਦਲਣਾ ਚਾਹੁੰਦੇ ਆ। ਇੱਥੇ ਜੇ ਕੋਈ ਨੌਜਵਾਨ ਨਸ਼ਾ ਕਰਦਾ ਤਾਂ ਉਹਦਾ ਦੁੱਖ ਮਹਿਸੂਸ ਕਰਦੇ ਆ। ਜੇ ਕੋਈ ਕਿਸਾਨ ਖੁਦਕੁਸ਼ੀ ਕਰ ਰਿਹਾ ਜਾਂ ਕਿਸਾਨੀ ਜਾਂ ਮਜ਼ਦੂਰੀ ਮੰਦੀ 'ਚ ਤਾਂ ਉਹ ਦੁੱਖ ਮਹਿਸੂਸ ਕਰਦੇ ਆ ਤੇ ਇਹੋ ਜਿਹੇ ਸਮਾਜ ਨੂੰ ਬਦਲਣ ਲਈ ਜਿਹੜਾ ਲੱਗੇ ਹੋਏ ਆ। ਰਜਿੰਦਰ ਢਿੱਲਵਾਂ ਵਰਗੇ ਨੌਜਵਾਨ, ਬਹੁਤ ਸਾਰੇ ਵਿਦਿਆਰਥੀ ਜੋ ਤੁਹਾਡੇ ਵਰਗੇ ਜਿਹੜੇ ਇਸ ਸਮਾਜ ਨੂੰ, ਗਲੇ ਸੜੇ ਸਮਾਜ ਨੂੰ ਬਦਲਣ ਲਈ ਲੱਗੇ ਹੋਏ ਆ। ਇਸੇ ਤਰ੍ਹਾਂ ਦੇ ਨੌਜਵਾਨ ਨਾਲ ਜਿਹੜੀ ਇਹੋ ਜਿਹੀ ਬਦਸਲੂਕੀ ਹੁੰਦੀ ਹੈ।
ਇੱਕ ਤਰ੍ਹਾਂ ਦੇ ਉਹ ਵੀ ਨੌਜਵਾਨ ਨੇ ਇਸੇ ਕਾਲਜ ਵਿੱਚ ਜਿਨ੍ਹਾਂ ਕੋਲੇ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ, ਜ਼ਿੰਦਗੀ ਕਿਵੇਂ ਜਿਉਣੀ ਹੈ, ਮੈਂ ਨੂੰ ਛੱਡ ਕੇ ਜਿਹੜਾ ਸਮਾਜ ਨੂੰ ਬਦਲਣ ਲਈ ਹੋਈ ਮਕਸਦ ਨਹੀਂ ਹੈ ਤੇ ਝੂਠੀ ਦੁਨੀਆ ਵਿੱਚ ਜਿਉਂਦੇ ਆ, ਰੀਲਾਂ 'ਚ ਜਿਉਂਦੇ ਆ। ਤੇ ਉਹੀ ਉਸੇ ਤਰ੍ਹਾਂ ਦੇ ਨੌਜਵਾਨਾਂ ਦੀ ਵਿਗੜੀ ਹੋਈ ਜਿਹੜੀ ਕਿਸਮ, ਜਿਹੜੀ ਆਹ ਗੁੰਡੇ ਅਨਸਰ ਸੀਗੇ, ਜਿਨ੍ਹਾਂ ਦਾ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ। ਉਹ ਜ਼ਿੰਦਗੀ ਕਾਹਦੇ ਲਈ ਜਿਉਂਦੇ ਆ, ਉਹਨਾਂ ਦਾ ਕੋਈ ਮਕਸਦ ਨਹੀਂ ਹੈ। ਪਸ਼ੂਆਂ ਵਾਂਗੂ ਜਿਉਂਦੇ ਆ, ਖਾ ਲਿਆ, ਪੀ ਲਿਆ, ਬੱਚੇ ਪੈਦਾ ਕਰ ਲਏ ਤੇ ਮਰ ਜਾਣਾ। ਤੇ ਇੱਕ ਇਨਸਾਨ ਦੇ ਤਰੀਕੇ ਨਾਲ ਵੀ ਦੇਖਣਾ ਚਾਹੀਦਾ, ਪਸ਼ੂਆਂ ਵਾਂਗੂ ਨਹੀਂ ਦੇਖਣਾ ਚਾਹੀਦਾ। ਇਹ ਦੇਖਣਾ ਚਾਹੀਦਾ ਕਿ ਕਿੰਨੇ ਲੋਕ ਜਿਹੜੇ ਆ ਉਹ ਭੁੱਖਮਰੀ 'ਚ ਜਿਉ ਰਹੇ ਆ, ਕਿੰਨੇ ਕਿਸਾਨ ਮਜ਼ਦੂਰ ਆ ਜਿਹੜੇ ਹਰ ਰੋਜ਼ ਖੁਦਕੁਸ਼ੀਆਂ ਕਰ ਰਹੇ ਆ, ਕਿੰਨੇ ਨੌਜਵਾਨ ਆ ਜਿਹੜੇ ਨਸ਼ੇ ਵਿੱਚ ਜਿਹੜਾ ਗਰਕ ਰਹੇ ਆ। ਤੇ ਸਮਾਜ ਨੂੰ ਬਦਲਣ ਦੀ ਜਿਹੜੀ ਲੋੜ ਆ, ਉਹ ਇਹਨਾਂ ਵਿਦਿਆਰਥੀਆਂ ਦੇ ਮੋਢਿਆਂ ਤੇ ਪਈ ਆ, ਕਿਉਂਕਿ ਇਹੀ ਵਿਦਿਆਰਥੀ ਆ, ਇਹੀ ਨੌਜਵਾਨ ਆ ਜਿਨ੍ਹਾਂ ਨੇ ਨਵੇਂ ਸਮਾਜ ਦੀ ਨੀਂਹ ਰੱਖਣੀ ਆ। ਇਸ ਲਈ ਅੱਜ ਜਿੱਥੇ ਤਾਂ ਹੋਰ ਨੌਜਵਾਨਾਂ ਨੂੰ ਲੋੜ ਆ ਰਜਿੰਦਰ ਢਿੱਲਵਾਂ ਵਾਂਗ ਜਿਹੜਾ ਭਗਤ ਸਿੰਘ ਹੋਰਾਂ ਦੇ ਰਾਸਤੇ ਤੇ ਚੱਲਣ ਦੀ, ਉਸੇ ਤਰੀਕੇ ਨਾਲ ਜਿਵੇਂ ਨਵੇਂ ਵਿਦਿਆਰਥੀਆਂ ਨੂੰ ਭਗਤ ਸਿੰਘ ਦੇ ਰਾਹ ਤੇ ਚੱਲਣ ਦੀ ਲੋੜ ਆ, ਉਸੇ ਤਰੀਕੇ ਨਾਲ ਜਿਹੜੇ ਵਿਦਿਆਰਥੀ ਭਗਤ ਸਿੰਘ ਦੇ ਰਾਹ ਤੇ ਚੱਲ ਰਹੇ ਆ, ਉਹਨਾਂ ਦੇ ਲਈ ਜੇ ਉਹਨਾਂ ਤੇ ਕੋਈ ਮੁਸੀਬਤ ਆਉਂਦੀ ਹੈ ਤੇ ਉਹਨਾਂ ਦੀ ਬੋਲਣ ਦਾ ਵੀ ਜਿਹੜਾ ਸਵਾਲ ਪੈਦਾ ਹੁੰਦਾ। ਅੱਜ ਅਸੀਂ ਇੱਥੇ ਜਿੰਨੇ ਵੀ ਵਿਦਿਆਰਥੀ ਰਜਿੰਦਰਾ ਕਾਲਜ ਦੇ ਸਾਡੀ ਆਵਾਜ਼ ਸੁਣਦੇ ਆ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਗੁੰਡਾ ਅਨਸਰ ਜਿਹੜੇ ਇੱਥੇ ਇੱਕ ਰਜਿੰਦਰ ਢਿੱਲਵਾਂ ਨੂੰ ਇਹ ਸਮਝ ਕੇ ਕਿ ਇਹ ਇਕੱਲਾ ਵਿਦਿਆਰਥੀ ਆ, ਇਹ ਸਮਝ ਕੇ ਉਹਦੇ ਨਾਲ ਬਦਸਲੂਕੀ ਕੀਤੀ, ਉਹਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ, ਇਹ ਉਹ ਵਿਦਿਆਰਥੀ ਆ ਜਿਹਦੇ ਨਾਲ ਜਿਹੜੇ ਇੱਥੇ ਕਿਸਾਨ ਮਜ਼ਦੂਰ ਤੇ ਵੱਖਰੇ ਵੱਖਰੇ ਪਿੰਡਾਂ ਸ਼ਹਿਰਾਂ ਤੋਂ ਆਏ ਲੋਕ ਇੱਥੇ ਬੈਠੇ ਆ, ਕਿਉਂਕਿ ਉਹ ਇੱਕ ਇਹੋ ਜਿਹੀ ਲਹਿਰ ਦਾ ਮੈਂਬਰ ਆ ਜਿਹੜੀ ਲਹਿਰ ਇਹ ਚਾਹੁੰਦੀ ਹੈ ਕਿ ਇੱਥੇ ਸਮਾਜਿਕ ਬਰਾਬਰੀ ਹੋਣੀ ਚਾਹੀਦੀ ਆ, ਇੱਥੇ ਭੁੱਖਮਰੀ, ਗਰੀਬੀ ਇਹ ਖਤਮ ਹੋਣੀਆਂ ਚਾਹੀਦੀਆਂ, ਇਹੋ ਜਿਹੀਆਂ ਬਿਮਾਰੀਆਂ। ਉਸ ਲਹਿਰ ਨਾਲ ਜੁੜਿਆ ਹੋਇਆ, ਉਸ ਮਹਾਨ ਮਕਸਦ ਨਾਲ ਜੁੜਿਆ ਹੋਇਆ ਨੌਜਵਾਨ ਰਜਿੰਦਰ ਢਿੱਲਵਾਂ। ਤੇ ਇਹ ਇੱਕ ਨੌਜਵਾਨ ਤੇ ਹਮਲਾ ਨਹੀਂ, ਇਹ ਸਾਡੇ ਸਾਰਿਆਂ ਤੇ ਹਮਲਾ, ਜਿਹੜੇ ਨੌਜਵਾਨ ਵਿਦਿਆਰਥੀ ਇਹ ਸਮਾਜ ਨੂੰ ਬਿਹਤਰ ਬਣਾਉਣ ਲਈ ਲੜ ਰਹੇ ਆ। ਇਸ ਲਈ ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਟੂਡੈਂਟਸ ਯੂਨੀਅਨ ਭਗਤ ਸਿੰਘ ਹੋਰਾਂ ਦੀ ਬਣਾਈ ਜਥੇਬੰਦੀ ਆ, ਭਗਤ ਸਿੰਘ ਹੋਰਾਂ ਦੇ ਵਿਚਾਰਾਂ ਤੇ ਚੱਲਦੀ ਜਥੇਬੰਦੀ ਆ, ਤੇ ਇਸ ਆਗੂ ਤੇ ਅਗਰ ਕਿਸੇ ਨੇ ਹਮਲਾ ਕੀਤਾ ਤਾਂ ਉਹ ਭਗਤ ਸਿੰਘ ਹੋਰਾਂ ਦੀ ਵਿਚਾਰਧਾਰਾ ਤੇ ਹਮਲਾ। ਇਸ ਲਈ ਇੱਥੋਂ ਦੀ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਨੂੰ ਚਾਹੀਦਾ ਸੀ ਕਿ ਉਹ ਵਿਦਿਆਰਥੀ ਉਸ ਵਿਦਿਆਰਥੀ ਨਾਲ ਖੜਨ ਜਿਹੜੇ ਭਗਤ ਸਿੰਘ ਹੋਰਾਂ ਦੀ ਵਿਦਿਆਰਥੀ ਵਿਚਾਰਧਾਰਾ ਨੂੰ ਜਿਹੜੇ ਬਚਾ ਕੇ ਰੱਖ ਰਹੇ ਆ। ਅਸੀਂ ਹੁਣ ਵੀ ਉਮੀਦ ਕਰਦੇ ਹਾਂ ਕਿ ਰਜਿੰਦਰਾ ਕਾਲਜ ਦੇ ਵਿਦਿਆਰਥੀ ਇਸ ਜਥੇਬੰਦੀ ਦੇ ਮੈਂਬਰ ਬਣਨ, ਇਸ ਜਥੇਬੰਦੀ ਦੇ ਅਗਰ ਕੋਈ ਸੰਕਟ ਆਉਂਦਾ ਤਾਂ ਉਹਨੂੰ ਬਚਾਉਣ, ਕਿਉਂਕਿ ਇੱਥੇ ਇਕੱਲਾ ਇੱਕ ਵਿਦਿਆਰਥੀ ਆਗੂ ਨੂੰ ਬਚਾਉਣ ਦੀ ਮਾਮਲਾ ਨਹੀਂ ਹੈ, ਇੱਥੇ ਉਹ ਪੂਰੀ ਵਿਚਾਰਧਾਰਾ ਨੂੰ ਬਚਾਉਣ ਦਾ ਮਾਮਲਾ, ਜਿਹੜੀ ਵਿਚਾਰਧਾਰਾ ਇੱਥੇ ਤੁਹਾਨੂੰ ਬੰਦਿਆਂ ਵਾਂਗੂ ਜਿਉਣਾ ਸਿਖਾਉਂਦੀ ਆ। ਤੇ ਮੈਂ ਉਮੀਦ ਕਰਦੀ ਹਾਂ ਰਜਿੰਦਰਾ ਕਾਲਜ ਦੇ ਵਿਦਿਆਰਥੀਆਂ ਤੋਂ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਭਗਤ ਸਿੰਘ ਹੋਰਾਂ ਦੀ ਬਣਾਈ ਜਥੇਬੰਦੀ ਦੇ ਨਾਲ ਮਿਲ ਕੇ ਸੰਘਰਸ਼ ਕਰਨਗੇ। ਇੱਥੇ ਜਿੰਨੇ ਵੀ ਪਹਿਲਾਂ ਸੰਘਰਸ਼ ਹੋਏ ਆ, ਇੱਥੇ ਲਗਾਤਾਰ ਅਖਬਾਰਾਂ 'ਚ ਖਬਰਾਂ ਲੱਗਦੀਆਂ ਰਹੀਆਂ ਕਿ ਰਜਿੰਦਰਾ ਕਾਲਜ ਜਿਹੜਾ ਸੰਘਰਸ਼ਾਂ ਦਾ ਅਖਾੜਾ ਬਣ ਗਿਆ, ਤੇ ਅੱਜ ਉਹ ਸੰਘਰਸ਼ਾਂ ਦਾ ਅਖਾੜਾ ਜਿਹੜਾ ਦੁਬਾਰਾ ਤੋਂ ਮੰਗਾਉਣ ਦੀ ਲੋੜ ਆ। ਅੱਜ ਫੇਰ ਵਿਦਿਆਰਥੀਆਂ ਨੂੰ ਉਸੇ ਵਿਦਿਆਰਥੀ ਜਥੇਬੰਦੀ ਨਾਲ ਮਿਲ ਕੇ ਸੰਘਰਸ਼ ਕਰਨੇ ਚਾਹੀਦੇ ਆ। ਇੱਥੇ ਦੋ ਤਰ੍ਹਾਂ ਦੇ ਸੰਘਰਸ਼ ਆ। ਇੱਕ ਤਰ੍ਹਾਂ ਦਾ ਸੰਘਰਸ਼ ਇਹ ਹੈ ਕਿ ਆਪਦੀ ਨਿੱਜੀ ਜ਼ਿੰਦਗੀ ਲਈ ਜਿਹੜੇ ਲੋਕ ਲੜ ਰਹੇ ਆ। ਇੱਕ ਉਹ ਸੰਘਰਸ਼ ਆ ਜਿਹੜਾ ਸਮੂਹਕ ਆ, ਸਾਰੇ ਲੋਕਾਂ ਲਈ ਲੜਿਆ ਜਾ ਰਿਹਾ, ਤੇ ਇਹ ਸੰਘਰਸ਼ ਲੜਨ ਦੀ ਅੱਜ ਵਿਦਿਆਰਥੀ ਨੌਜਵਾਨਾਂ ਨੂੰ ਬਹੁਤ ਲੋੜ ਆ। ਮੈਂ ਇੰਨੀ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਤੁਸੀਂ ਸਾਰੇ ਜਿਹੜੇ ਦੂਰੋਂ ਨੇੜੇ ਚੱਲ ਕੇ ਆਏ, ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਪੰਜਾਬ ਸਟੂਡੈਂਟ ਯੂਨੀਅਨ ਤੋਂ ਸਾਥੀ ਹਰਵੀਰ ਕੌਰ ਗੰਧੜ। ਤੁਸੀਂ ਸੁਣਿਆ ਹੋਣਾ ਕਿ ਮਹਾਨ ਇਨਕਲਾਬੀ ਨਾਇਕ ਲੈਨਨ ਨੇ ਕਿਹਾ ਸੀਗਾ ਕਿ ਤੁਸੀਂ ਮੈਨੂੰ ਆਪਣੇ ਨੌਜਵਾਨਾਂ ਦੇ ਬੁੱਲ੍ਹਾਂ ਤੇ ਗੀਤ ਕਿਹੜੇ ਆ ਉਹ ਦੱਸ ਦਿਓ ਤੇ ਮੈਂ ਤੁਹਾਨੂੰ ਆਉਣ ਵਾਲੇ ਤੁਹਾਡੇ ਦੇਸ਼ ਦਾ ਭਵਿੱਖ ਦੱਸ ਦੂੰਗਾ। ਅੱਜ ਜਦੋਂ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੇ, ਰੰਗ ਬਰੰਗੀਆਂ ਪੋਲੀਟੀਕਲ ਪਾਰਟੀਆਂ ਨੇ ਆਪਦੇ ਵਿਦਿਆਰਥੀ ਵਿੰਗ ਬਣਾ ਕੇ ਗੁੰਡਾਗਰਦੀ ਦੀ ਫੋਰਸ ਭਰਤੀ ਕੀਤੀ ਹੋਈ ਹੈ, ਜਿਨ੍ਹਾਂ ਨੇ ਕਿਵੇਂ ਗਰੀਬਾਂ ਦੇ ਘਰਾਂ ਤੇ ਕਬਜ਼ੇ ਕਰਨੇ ਆ, ਕਿਵੇਂ ਬੂਥ ਕੈਪਚਰ ਕਰਨੇ ਆ, ਕਿਵੇਂ ਜ਼ਮੀਨਾਂ ਤੇ ਕਬਜ਼ੇ ਕਰਨੇ ਆ, ਕਿਵੇਂ ਇਹਨਾਂ ਨੇ ਨਸ਼ਾ ਸਮਗਲਰਾਂ ਦਾ ਨਸ਼ਾ ਵੇਚਣਾ। ਅੱਜ ਉਹ ਵੱਖ-ਵੱਖ ਪੋਲੀਟੀਕਲ ਗਰੁੱਪ ਜਿਹੜੇ ਆਪਰੇਟ ਕੀਤੇ ਜਾਂਦੇ ਆ, ਕੋਈ ਖੰਨੇ ਤੋਂ ਚੱਲਦਾ, ਕੋਈ ਕਿੱਥੋਂ ਚੱਲਦਾ, ਕੋਈ ਕਿੱਥੋਂ ਚੱਲਦਾ, ਉਹ ਗਰੁੱਪ ਲਗਾਤਾਰ ਇਹਨਾਂ ਪੋਲੀਟੀਸ਼ੀਅਨਾਂ ਦੀ ਸ਼ਹਿ ਦੇ ਤਹਿਤ, ਇਹਨਾਂ ਕਾਲਜ ਮੈਨੇਜਮੈਂਟਾਂ ਦੀ ਸ਼ਹਿ ਦੇ ਤਹਿਤ ਗੁੰਡਾਗਰਦੀ ਵਧਾ ਰਹੇ ਆ, ਚਾਹੇ ਯੂਨੀਵਰਸਿਟੀਆਂ ਦੇ ਗਰੁੱਪ ਹੋਣ, ਚਾਹੇ ਕਾਲਜ ਦੇ ਗਰੁੱਪ ਹੋਣ, ਚਾਹੇ ਪਿੰਡਾਂ ਪੱਧਰੀ ਜਿਹੜੇ ਗਰੁੱਪ ਬਣਾਏ ਹੋਏ ਹੋਣ। ਪੰਜਾਬ ਨੂੰ ਗੈਂਗਵਾਦ ਦੇ ਵਾਲੇ ਪਾਸੇ ਧੱਕਿਆ ਜਾ ਰਿਹਾ। ਤਾਂ ਧੱਕਿਆ ਜਾ ਰਿਹਾ ਕਿਉਂਕਿ ਅੱਜ ਪੰਜਾਬ ਚੁਤਰਫੇ ਸੰਕਟ 'ਚ ਆ। ਜਿੱਥੇ ਜਵਾਨੀ ਦਾ ਸੰਕਟ ਆ, ਉਹਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਜਿੱਥੇ ਅੱਜ ਕਿਸਾਨੀ ਦਾ ਸੰਕਟ ਆ, ਜਿੱਥੇ ਮਜ਼ਦੂਰਾਂ ਦਾ ਸੰਕਟ ਆ, ਤੇ ਇਸ ਸੰਕਟ ਨੂੰ ਟਾਲਣ ਦੇ ਲਈ ਆਪਸ 'ਚ ਲੜਾ ਕੇ ਭਰਾ ਮਾਰੂ ਜੰਗ ਆ ਜਿਹੜੀ ਹਕੂਮਤ ਉਹ ਕਰਾਉਣਾ ਚਾਹੁੰਦੀ ਆ। ਇਸ ਕਰਕੇ ਗੈਂਗਜ਼ਮ ਨੂੰ ਜਿਹੜਾ ਬੜਾਵਾ ਦਿੱਤਾ ਜਾਂਦਾ ਹੈ, ਇਸ ਕਰਕੇ ਨਸ਼ਿਆਂ ਨੂੰ ਬੜਾਵਾ ਦਿੱਤਾ ਜਾਂਦਾ ਹੈ। ਸਾਰਾ ਕੁਝ ਇਸ ਦਾ ਪ੍ਰਬੰਧ ਰਲ ਮਿਲ ਕੇ ਕਰਾਉਣਾ ਚਾਹੁੰਦਾ। ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੂੰਗਾ ਕਿ ਆ ਤੁਸੀਂ ਵਿਦਿਆਰਥੀ ਲੰਘ ਰਹੇ ਦੇਖ ਰਹੇ ਹੋ, ਗੇਟ ਲੱਗਿਆ ਹੋਇਆ, ਸਿਕਿਉਰਿਟੀ ਬੈਠੀ ਆ। ਜਿਹੜੇ ਇੱਥੋਂ ਐਂਟਰ ਹੋਣਗੇ ਉਹਨਾਂ ਦੀ ਪੁੱਛਗਿੱਛ ਕੀਤੀ ਜਾਂਦੀ ਆ, I card check ਕੀਤੇ ਜਾਂਦੇ ਆ। ਤੇ ਜਿਹੜੇ ਗੁੰਡਾ ਅਨਸਰ ਇੱਥੇ, ਜਿਨ੍ਹਾਂ ਨੇ ਕਦੇ ਸਕੂਲ ਦਾ ਮੂੰਹ ਨਹੀਂ ਦੇਖਿਆ, ਜਿਹੜੇ ਕਦੇ ਕਾਲਜ ਦੀ ਬੈਕ ਸਾਈਡ ਦੀ ਲੰਘੇ, ਉਹ ਇੱਥੇ ਲੈ ਕੇ ਲੰਡੀਆਂ ਜੀਪਾਂ ਲਾ ਕੇ ਵੱਡੇ ਵੱਡੇ ਬਾਕਸ ਤੇ ਰਜਿੰਦਰਾ ਕਾਲਜ ਦੇ ਸਾਹਮਣੇ ਰੀਲਾਂ ਬਣਾ ਬਣਾ ਜਾਂਦੇ ਆ ਕਿ ਤੇਰਾ ਯਾਰ ਇਹ ਕਰ ਦੂਗਾ ਤੇ ਤੇਰਾ ਯਾਰ ਉਹ ਕਰ ਦੂਗਾ। ਜਿਹੜੇ ਇੱਥੇ ਇਕੱਲੀ ਗੁੰਡਾਗਰਦੀ ਕਰਨੀ ਜਾਣਦੇ ਆ, ਜਿਹੜੇ ਸਿਰਫ ਤੇ ਸਿਰਫ ਇੱਥੇ ਮੁੱਛਾਂ ਚਾੜ ਕੇ, ਜਿਹੜੇ ਕਹਾਂ ਚਾੜ ਕੇ ਬਦਮਾਸ਼ੀ ਕਰਨਾ ਚਾਹੁੰਦੇ ਆ, ਉਹ ਵੀ ਇੱਥੇ ਆ ਕੇ ਰੀਲਾਂ ਬਣਾ ਬਣਾ ਜਾਂਦੇ ਆ। ਜਿਨ੍ਹਾਂ ਨੂੰ ਦੇਸ਼ ਦੇ ਭਵਿੱਖ ਦੇ ਲਈ ਕੋਈ ਚਿੰਤਾ ਨਹੀਂ ਹੈ, ਜਿਨ੍ਹਾਂ ਨੂੰ ਕਿਸੇ ਦੀ ਪੜ੍ਹਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਜਿਨ੍ਹਾਂ ਦਾ ਕੰਮ ਸਾਰਾ ਦਿਨ ਅੱਡੇ ਤੇ ਲੱਗ ਜਾਂਦੇ ਆ, ਬੱਸਾਂ 'ਚ ਲੱਗ ਜਾਂਦੇ ਆ, ਚਲੋ ਲੜਕੀਆਂ ਦੇ ਮਗਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦੀ ਛੇੜਛਾੜ ਕਰਦੇ ਆ, ਉਹ ਲੰਡੂ ਜਿਹੇ ਬਦਮਾਸ਼ ਜਿਨ੍ਹਾਂ ਦੇ ਜਦੋਂ ਕੋਈ ਪਰਚਾ ਪਾ ਜਾਂਦਾ, ਹੁਣ ਚਾਚੇ ਤਾਏ ਲਈ ਫਿਰਦੇ ਆ ਤੇ ਮਿੰਨਤਾਂ ਕੱਢਦੇ ਫਿਰਦੇ ਆ। ਫਿੱਟੇ ਮੂੰਹ ਤੁਹਾਡੀ ਦੀ ਬਦਮਾਸ਼ੀ ਦੇ।
ਜੇ ਲੜਨਾ ਤੇ ਕਿਸੇ ਸਰਕਾਰ ਦੇ ਗਲ ਲੱਗ ਕੇ ਲੜੋ, ਜੇ ਤੁਸੀਂ ਕਿਸੇ ਨਾਲ ਲੜਨਾ ਤੇ ਕਿਸੇ ਹਕੂਮਤ ਦੇ ਖਿਲਾਫ ਬੋਲੋ। ਆਪਸ ਦੇ ਵਿੱਚ ਉਹਨਾਂ ਆਗੂਆਂ ਦੇ ਗਲ ਪੈਂਦੇ ਹੋ ਜਿਹੜੇ ਵਿਦਿਆਰਥੀਆਂ ਦੇ ਹੱਕਾਂ ਲਈ ਲੜਦੇ ਆ, ਜਿਹੜੇ ਫੀਸ ਮਾਫੀ ਦੀ ਲੜ, ਜਿਹੜੇ ਗਰੀਬ ਵਿਦਿਆਰਥੀ ਉਹਨਾਂ ਦੀਆਂ ਫੀਸਾਂ ਮਾਫ ਕਰਾਉਣ ਲਈ ਲੜਦੇ ਆ, ਜਿਹੜੇ ਘਪਲੇ ਕੀਤੇ ਜਾਂਦੇ ਆ ਉਹਦੇ ਖਿਲਾਫ ਵਿਦਿਆਰਥੀ ਲੜਦੇ ਆ, ਉਹਨਾਂ ਦੇ ਗਲ ਤੁਸੀਂ ਪੈਂਦੇ ਹੋ। ਤੁਹਾਨੂੰ ਬੜੀ ਸ਼ਰਮ ਆਉਣੀ ਚਾਹੀਦੀ ਹੈ, ਤੁਹਾਨੂੰ ਸ਼ਰਮ ਦੇ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਇਹ ਸਾਰਾ ਕੁਝ ਐਵੇਂ ਨਹੀਂ ਹੋ ਗਿਆ। ਮੈਂ ਬੁਲਾਰੇ ਨੂੰ ਬੁਲਾਉਂਗਾ, ਮੈਂ ਵੈਸੇ ਤਾਂ ਸਟੇਜ ਸਕੱਤਰ ਹਾਂ, ਮੇਰੇ ਮਨ ਦੀਆਂ ਕੁਝ ਭਾਵਨਾਵਾਂ ਸੀ, ਮੈਂ ਕਹਿਣਾ ਚਾਹਣਾ। ਰਜਿੰਦਰਾ ਕਾਲਜ ਜਿਹਦੇ ਚੋਂ ਪੜ੍ਹ ਕੇ ਬਹੁਤ ਸਾਰੇ ਵੱਡੇ ਵੱਡੇ ਅਫਸਰ ਬਣੇ, ਵੱਡੇ ਵੱਡੇ ਗਾਇਕ ਬਣੇ, ਵੱਡੇ ਵੱਡੇ ਪੋਲੀਟੀਸ਼ੀਅਨ ਬਣੇ। ਰਜਿੰਦਰਾ ਕਾਲਜ ਹਮੇਸ਼ਾ ਹੀ ਵੱਡੇ ਵੱਡੇ ਆਗੂ ਪੈਦਾ ਕਰਦਾ ਰਿਹਾ। ਹੁਣ ਰਜਿੰਦਰਾ ਕਾਲਜ ਦੇ ਵਿੱਚ ਜਿਨ੍ਹਾਂ ਨੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਰਜਿੰਦਰਾ ਕਾਲਜ ਨੂੰ ਲੀਕ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਬਠਿੰਡਾ ਸ਼ਹਿਰ ਨਿਵਾਸੀਆਂ ਨੂੰ, ਇਨਸਾਫ ਪਸੰਦ ਲੋਕਾਂ ਨੂੰ, ਇੱਥੋਂ ਦੇ ਵਿਦਿਆਰਥੀਆਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ ਇਹੋ ਜਿਹੇ ਅਨਸਰਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਘਰੋਂ ਤਿਆਰ ਹੋ ਕੇ ਰੋਟੀ ਪਾਣੀ ਖਾ ਕੇ ਨਿਕਲ ਆਉਂਦੇ ਆ ਤੇ ਉਹਨਾਂ ਦਾ ਕੰਮ ਇਹੀ ਹੁੰਦਾ ਕਿ ਲੜਕੀਆਂ ਦੇ ਮਗਰ ਗੇੜੇ ਮਾਰਨੇ ਆ, ਤੇ ਉਹਨਾਂ ਦਾ ਕੰਮ ਇਹੀ ਹੁੰਦਾ ਕਿ ਕਾਲਜ ਦੇ ਵਿੱਚ ਨਸ਼ਾ ਸਪਲਾਈ ਕਰਨਾ। ਇਹ ਜੇ ਨਸ਼ਾ ਸਮਗਲਰ ਆ ਜਿਹੜੇ ਸਾਡੇ ਵਿਦਿਆਰਥੀਆਂ ਆਗੂਆਂ ਦੇ ਗਲ ਪੈਂਦੇ ਆ, ਇਹ ਪ੍ਰਿੰਸੀਪਲ ਨੇ ਜਾਣ ਬੁੱਝ ਕੇ ਉਹਨਾਂ ਦੇ ਗਲ ਪਵਾਇਆ ਗਿਆ। ਇੱਥੋਂ ਦੀ ਸਿਕਿਉਰਿਟੀ ਨੂੰ ਚੰਗਾ ਭਲਾ ਪਤਾ ਸੀਗਾ ਕਿ ਵਿਦਿਆਰਥੀ ਆਗੂ ਆਉਂਦੇ ਜਾਂਦੇ ਆ, ਉਹਨਾਂ ਦੀ ਇਨਫੋਰਮੇਸ਼ਨ ਦਿੱਤੀ ਗਈ, ਕਹਿ ਕੇ ਕਢਵਾਇਆ ਬੰਦਾ ਸਾਡਾ, ਤੇ ਇਹ ਇਹਨਾਂ ਨੂੰ ਭੁਲੇਖਾ ਕਿ ਇਕੱਲੇ ਝੰਡੇ ਡੰਡੇ ਵਾਲੇ ਆ, ਅਸੀਂ ਆਪਦੀ ਗੱਲ ਆਈ ਤੇ ਆਈ ਨਹੀਂ, ਤੇ ਜਿੱਦੇ ਅਸੀਂ ਆਈ ਤੇ ਆ ਗਏ ਝੰਡੇ ਮੋੜ ਕੇ ਹੱਥਾਂ 'ਚ ਫੜ ਲੈਣੇ ਆ। ਡਾਂਗਾਂ ਸਾਡੇ ਕੋਲੇ ਆ, ਅਸੀਂ ਇਹ ਕਰਨਾ ਚਾਹੁੰਦੇ ਨਹੀਂ, ਪਰ ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਚੰਗੇ ਭਲੇ ਆਗੂਆਂ ਤੋਂ, ਚੰਗੇ ਭਲੇ ਵਿਦਿਆਰਥੀਆਂ ਤੋਂ ਇਹਨਾਂ ਨਾਲ ਜਿਵੇਂ ਵੀ ਟੱਕਰਨਾ ਹੋਵੇ ਟੱਕਰੀਏ, ਅਸੀਂ ਇਹ ਕਰਨਾ ਚਾਹੁੰਦੇ ਨਹੀਂ। ਜਿਹੜੇ ਜਿਹੜੇ ਗੁੰਡੇ ਜਿਨ੍ਹਾਂ ਨੇ ਸਾਡੇ ਆਗੂਆਂ ਨੂੰ ਕੁੱਟਿਆ, ਫੜੋ, ਫੜ ਕੇ ਜੇਲ੍ਹ ਦਿਓ ਉਹਨਾਂ ਨੂੰ, ਤੇ ਇੱਥੇ ਸਾਡੇ ਵਿਦਿਆਰਥੀ ਆਗੂਆਂ ਦੀ ਸੁਰੱਖਿਆ ਦਾ ਪ੍ਰਬੰਧ ਕਰੋ। ਇਹ ਅੱਜ ਅਸੀਂ ਕਹਿਣ ਆਏ ਆ ਤੇ ਚੇਤਾਵਨੀ ਵੀ ਦਿੰਦੇ ਆ ਕਿ ਇਹ ਨਾ ਹੋਵੇ ਕਿ ਇਹ ਸਮਝੇ ਜਾਣ ਕਿ ਰਜਿੰਦਰ ਢਿੱਲਵਾਂ ਕੱਲਾ, ਰਜਿੰਦਰ ਢਿੱਲਵਾਂ ਦੇ ਬੈਕ ਸਾਈਡ ਆ ਜਿਹੜੀ ਜਨਤਕ ਜਮਹੂਰੀ ਜਥੇਬੰਦੀ ਦੀ ਲਹਿਰ ਖੜੀ ਆ, ਇਨਕਲਾਬੀ ਲਹਿਰ ਖੜੀ ਆ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਆਗੂ ਜਿਹੜੇ ਟਾਰਗੇਟ ਹੋਣ। ਸਾਡੇ ਪ੍ਰਿਥੀਪਾਲ ਸਿੰਘ ਰੰਧਾਵੇ ਵਰਗੇ ਕਤਲ ਵੀ ਕੀਤੇ ਗਏ ਆ, ਬਲਦੇਵ ਮਾਨ ਵਰਗੇ ਕਤਲ ਵੀ ਕੀਤੇ ਗਏ ਆ। ਇਹ ਭੁਲੇਖਾ ਸੀ ਕਿ ਲਹਿਰ ਖਤਮ ਹੋ ਜਾਊਗੀ, ਪਰ ਲਹਿਰ ਦੂਣੀ ਤੀਣੀ ਹੋਈ ਆ, ਲਹਿਰ ਹਮੇਸ਼ਾ ਅੱਗੇ ਵੱਧਦੀ ਰਹੀ ਆ, ਇਹਨੇ ਖਤਮ ਨਹੀਂ ਹੋਣਾ। ਡਰਾ ਧਮਕਾ ਕੇ, ਕੁੱਟ ਕੇ ਸਿਰਫ ਤੇ ਸਿਰਫ ਲਹਿਰ ਨੂੰ ਤੁਸੀਂ ਵਧਾਉਣ ਦਾ ਹੀ ਕੰਮ ਕਰ ਰਹੇ ਹੋ, ਜਥੇਬੰਦੀਆਂ ਨੂੰ ਮਜ਼ਬੂਤ ਕਰਨ ਦਾ ਕੰਮ ਕਰ ਰਹੇ ਹੋ। ਜਿਹੜਾ ਭੁਲੇਖਾ ਆਉਣ ਵਾਲੇ ਦਿਨਾਂ 'ਚ ਤੁਹਾਡਾ ਕੱਢਾਂਗੇ। ਮੈਂ ਬੇਨਤੀ ਕਰੂੰਗਾ ਸਾਥੀ ਸੁਖਪ੍ਰੀਤ ਪੰਜਾਬ ਸਟੂਡੈਂਟ ਯੂਨੀਅਨ ਤੋਂ, ਉਹ 2-3 ਮਿੰਟ ਆਪਦੀ ਗੱਲ ਰੱਖਣਗੇ। ਹੋਰ ਵੀ ਜੇ ਕੋਈ ਜਥੇਬੰਦੀ ਦੇ ਆਗੂ ਬੋਲਣਾ ਚਾਹੁੰਦੇ ਆ, ਵਿਦਿਆਰਥੀਆਂ ਚੋਂ, ਨੌਜਵਾਨਾਂ ਚੋਂ, ਉਹ ਲਾਜ਼ਮੀ ਹੀ ਆਪਦੀ ਗੱਲ ਰੱਖਣ। ਸਾਥੀ ਸੁਖਪ੍ਰੀਤ ਜ਼ੋਨਲ ਆਗੂ ਨੇ ਮੁਕਤਸਰ, ਸਰਕਾਰੀ ਕਾਲਜ ਮੁਕਤਸਰ ਦੇ ਵਿਦਿਆਰਥੀ ਨੇ, ਉਹ ਤੁਹਾਡੇ ਨਾਲ ਗੱਲ ਰੱਖਣਗੇ। ਸਾਥੀ ਸੁਖਪ੍ਰੀਤ।
ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਆਗੂ, ਮਜ਼ਦੂਰ ਆਗੂ, ਨੌਜਵਾਨ ਵਿਦਿਆਰਥੀ ਸਾਥੀਓ, ਰਜਿੰਦਰਾ ਕਾਲਜ ਹਮੇਸ਼ਾ ਸੰਘਰਸ਼ਾਂ ਦਾ ਗੜ੍ਹ ਰਿਹਾ ਹੈ। ਸਾਥੀ ਨੇ ਦੱਸਿਆ ਕਿ ਇੱਥੋਂ ਵੱਡੇ ਵੱਡੇ ਰਾਜਨੀਤੀਵਾਨ ਪੈਦਾ ਹੋ ਕੇ ਗਏ, ਇੱਥੋਂ ਵੱਡੇ ਵੱਡੇ ਆਗੂ ਪੈਦਾ ਹੋ ਕੇ ਗਏ ਆ। ਤਾਂ ਹੁਣ ਵੀ ਪਿਛਲੇ ਦਿਨੀਂ ਸਬਜੈਕਟ ਕੰਬੀਨੇਸ਼ਨ ਦੇ ਮਸਲੇ ਨੂੰ ਲੈ ਕੇ 10-15 ਦਿਨ ਵਿਦਿਆਰਥੀ ਜਥੇਬੰਦੀ ਪੰਜਾਬ ਸਟੂਡੈਂਟ ਯੂਨੀਅਨ ਨੇ, ਜਿਹਦੀ ਅਗਵਾਈ ਰਜਿੰਦਰ ਸਿੰਘ ਕਰ ਰਿਹਾ ਸੀਗਾ, ਉਹਨੇ ਪ੍ਰਿੰਸੀਪਲ ਦੇ ਨੱਕ ਜਿਹੜਾ ਦਮ ਕੀਤਾ ਹੋਇਆ ਸੀਗਾ। 10-15 ਦਿਨ ਸੰਘਰਸ਼ਾਂ ਦਾ ਅਖਾੜਾ ਬਣਿਆ ਰਜਿੰਦਰਾ ਕਾਲਜ, ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਆਉਂਦਾ ਰਜਿੰਦਰਾ ਕਾਲਜ, ਉਹ ਇੱਥੋਂ ਦੇ ਕਾਲਜ ਪ੍ਰਸ਼ਾਸਨ ਨੂੰ ਰਾਸ ਨਹੀਂ ਆਇਆ। ਇਸ ਕਰਕੇ ਇਸ ਤਰ੍ਹਾਂ ਦੀਆਂ ਨਿਗੂਣੀਆਂ ਹਰਕਤਾਂ ਕਰਾਉਂਦੇ ਇਹ, ਫਿਰ ਸਿਕਿਉਰਿਟੀ ਬੁਲਾ ਕੇ ਬਾਹਰੋਂ ਹੋਰ ਤਰ੍ਹਾਂ ਦੇ ਅਨਸਰ ਬੁਲਾਉਂਦੇ ਆ। ਤਾਂ ਇਸ ਤਰ੍ਹਾਂ ਦਾ ਜਿਹੜਾ ਕੰਮ ਉਹ ਸ਼ੁਰੂ ਹੋਇਆ ਸਬਜੈਕਟ ਕੰਬੀਨੇਸ਼ਨ ਤੋਂ। ਸਾਥੀ ਨੇ ਪਹਿਲਾਂ ਵੀ ਦੱਸਿਆ ਕਿ ਸਬਜੈਕਟ ਕੰਬੀਨੇਸ਼ਨ ਦਾ ਰੌਲਾ ਅਸਲ ਦੇ ਵਿੱਚ ਉਹ ਜਿਹੜੀ ਕੇਂਦਰ ਦੀ ਪਾਲਿਸੀ ਆ, ਜਿਹਨੇ ਪਹਿਲਾਂ ਖੇਤੀ ਕਾਨੂੰਨ ਲਿਆਂਦੇ, ਫਿਰ ਲੇਬਰ ਕਾਨੂੰਨ ਥੋਪੇ, ਲੇਬਰ ਕੋਡ ਥੋਪੇ ਮਜ਼ਦੂਰਾਂ ਦੇ ਉੱਤੇ, ਤਾਂ ਫਿਰ ਉਸੇ ਕਰੋਨਾ ਕਾਲ ਦੇ ਵਿੱਚ ਬਿਨਾਂ ਬਹਿਸ ਕੀਤਿਆਂ, ਬਿਨਾਂ ਕਿਸੇ ਸਿੱਖਿਆ ਮਾਹਿਰਾਂ ਨਾਲ ਜਿਹੜਾ ਹੈਗਾ ਉਹ ਰਾਏ ਮਸ਼ਵਰਾ ਕੀਤਿਆਂ ਵਿਦਿਆਰਥੀਆਂ ਉੱਤੇ ਸਿੱਖਿਆ ਨੀਤੀ ਮੜ੍ਹਤੀ ਔਰ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਸਿੱਖਿਆ ਨੀਤੀ ਨੂੰ ਲਾਗੂ ਕੀਤਾ। ਤਾਂ ਇਸ ਸੰਘਰਸ਼ਾਂ ਦੀ ਜਿਹੜੀ ਉਹ ਜੜ੍ਹ ਸੀ, ਉਹ ਇੱਥੇ ਪਈ ਸੀ। ਤਾਂ ਸਾਨੂੰ ਨਹੀਂ ਪਤਾਗਾ ਕਿ ਜਿਹੜੀ ਪ੍ਰਿੰਸੀਪਲ ਆ ਕਾਲਜ ਦੀ, ਉਹ ਕਿਹੜੀ ਵਿਚਾਰਧਾਰਾ ਨਾਲ ਜੁੜੀ ਹੋਈ ਆ, ਉਹ ਕਿਹੜੀ ਵਿਚਾਰਧਾਰਾ ਲਾਗੂ ਕਰ ਰਹੀ ਆ। ਪਰ ਜਿਵੇਂ ਕੇਂਦਰ ਦੇ ਵਿੱਚ ਜਿਹੜੀ ਮੋਦੀ ਸਰਕਾਰ ਆ, ਉਹ ਲੋਕਾਂ ਨੂੰ ਦਬਾਉਣ ਦੇ ਉੱਤੇ ਲੱਗੀ ਹੋਈ ਆ, ਤਾਂ ਉਹਨਾਂ ਦੀ ਵਿਚਾਰਧਾਰਾ ਹੂਬਹੂ ਲਾਗੂ ਕਰਨ ਦੇ ਵਿੱਚ ਪੰਜਾਬ ਸਰਕਾਰ ਨੂੰ ਜਿਹੜੀ ਪੱਬਾਂ ਭਾਰ ਹੋਣੀ ਪਈ ਆ। ਤਾਂ ਪੰਜਾਬ ਦੀ ਸਰਕਾਰ ਦੀ ਸ਼ਹਿ ਦੇ ਉੱਤੇ ਸਾਰੇ ਕਾਲਜਾਂ ਦੇ ਮੈਨੇਜਮੈਂਟਾਂ ਵੱਲੋਂ ਇਹਨਾਂ ਕਾਲਜਾਂ ਨੂੰ ਵਿਦਿਆਰਥੀਆਂ ਤੇ ਥੋਪਿਆ ਗਿਆ। ਪਹਿਲੀ ਵਿਚਾਰਧਾਰਾ ਇਹ ਜਿਹੜੀ ਦਰਸਾਉਂਦੀ ਆ ਕਿ ਸਾਰਾ ਕੁਝ ਕੇਂਦਰ ਤੋਂ।